Welcome back, ਸਵਾਗਤ ਹੈ ਤੁਹਾਡਾ ਆਪਣੇ ਚੈਨਲ ufojass ਤੇ। ਅੱਜ ਹੈਗਾ ਸਾਡੇ ਪਿੰਡ ਵਿੱਚ ਦੂਸਰਾ ਵਾਲੀਬਾਲ ਟੂਰਨਾਮੈਂਟ ਸਪੋਰਟਸ ਕਲੱਬ Bhikhowal ਵੱਲੋਂ, ਜੋ ਕਿ Sant Baba charan singh ji ਅਤੇ Bhagt Ram ji ਦੀ ਅਪਾਰ ਕਿਰਪਾ ਸਦਕਾ ਮਨਾਇਆ ਜਾ ਰਿਹਾ ਹੈ। ਆਜੋ ਫਿਰ ਦਿਖਾਉਂਦੇ ਹਾਂ ਤੁਹਾਨੂੰ ਵਾਲੀਬਾਲ ਦੇ ਮੈਚ, ਥੋੜ੍ਹੀਆਂ ਜਿਹੀਆਂ ਕਰਾਂਗੇ ਵਿੱਚ ਮਸ਼ਕਰੀਆਂ। ਆਜੋ।
ਇਹ ਉਹੀ ਦੱਸ ਸਕਦਾ ਜਿਹੜਾ ਖੁਦ ਖੇਡਿਆ, ਜਿਹਨੇ ਖੁਦ ਤਜਰਬੇ ਕੀਤੇ ਆ ਔਰ ਜਿਹੜੇ ਵੱਡੇ ਵੱਡੇ ਪਲੇਅਰ ਪੈਦਾ ਕਰ ਰਿਹਾ ਕੋਚ ਸਾਹਿਬ। ਆਹ ਪੰਜਾਬ ਰੌਕ ਬਾਲ, ਕਿਆ ਬਾਤ ਹੈ।
ਸੱਤ ਬਾਰਾਂ।
ਸੱਤ ਬਾਰਾਂ।
ਅਸ਼ਨੀ ਕੋਚ ਸਾਹਿਬ ਕਹਿੰਦੇ ਵੀ ਬਾਈ ਤੇ ਤੇਈ ਫਰਵਰੀ ਕੁੱਲੀਆਂ ਗੜ੍ਹਦੀਵਾਲ ਦੇ ਵਿੱਚ ਵੱਡੀ ਚੈਂਪੀਅਨਸ਼ਿਪ ਹੋਣੀ ਹੈ।
ਔਰ ਰਾਮ ਭਾਜੀ ਹੁਣਾਂ ਵੱਲੋਂ ਰਾਮ ਭਾਜੀ ਲਿਖੇ ਲੱਖ ਲੱਖ ਦੀ ਕਿ ਧੱਕ ਪੈ ਗਈ ਭਿੱਖੋਵਾਲ ਸਾਹਿਬ ਦੇ।
ਹਾਂ, ਐਡਵੋਕੇਟ ਅਭੀ ਭਾਜੀ ਹੁਣੀ, ਰਾਮ ਭਾਜੀ ਹੁਣੀ। ਆਓ ਵੱਡੇ ਕੱਪ ਦੀ ਸੰਤਾਂ ਮਹਾਂਪੁਰਸ਼ਾਂ ਦੀ ਵੱਡੀ ਕਿਰਪਾ ਹੈ ਇਸ ਧਰਤੀ ਤੇ, ਬੜੀ ਪਾਕ ਤੇ ਪਵਿੱਤਰ ਇਹ ਧਰਤੀ। ਹਰ ਸਾਲ ਕਹਿੰਦੇ ਵੀ ਵੱਡੇ ਖੇਡ ਮੇਲੇ ਹੁੰਦੇ ਆ।
ਆਟੋਮੈਟਿਕਲੀ ਤੁਹਾਨੂੰ ਸੀਟ ਅਲਾਉਡ ਕੀਤੀ ਜਾਏਗੀ ਸਪੋਰਟਸ ਕੋਟੇ ਦੇ ਵਿੱਚ। ਔਰ ਇਸ ਵਾਰੀ ਆਈਆਈਟੀ ਮਦਰਾਸ ਨੇ ਪਹਿਲੀ ਵਾਰੀ ਵੀਹ ਸੌ ਪੱਚੀ ਦੇ ਵਿੱਚ ਆਪਣੇ ਸੱਤ ਅੱਠ ਮੁੰਡੇ ਭਰਤੀ ਕੀਤੇ ਆ ਸਪੋਰਟਸ ਕੋਟੇ ਦੇ ਵਿੱਚ, ਜਿਹੜੇ ਬੱਚੇ ਉੱਥੋਂ ਆਈਆਈਟੀ ਕਰਨਗੇ। ਔਰ ਆਈਆਈਟੀ ਬੜੀਆਂ ਘੱਟ ਨੇ ਹਿੰਦੁਸਤਾਨ ਦੇ ਵਿੱਚ। ਹੁਣ ਪੰਜਾਬ 'ਚ ਵੀ ਰੋਪੜ ਖੁੱਲ੍ਹੀ ਹੈ ਚਾਰ ਪੰਜ ਸਾਲ ਪਹਿਲਾਂ। ਤਾਂ thank you very much. ਹੁਣ ਮੈਂ ਖੇਡ ਕੇ ਆਉਣਾ ਜਾ।
ਹੈਲੋ ਬਈ, ਧਾਮੀਆਂ ਪਿੰਡ ਦੀ ਟੀਮ ਹੱਥ ਖੜਾ ਕਰ ਦੇਵੇ, ਧਾਮੀਆਂ ਦੀ ਟੀਮ। ਤੇ ਦੂਜੇ ਪਾਸੇ ਮੁੰਡੇ ਬਾਗਪੁਰ ਵਾਲੇ।
ਇੱਧਰ ਸਾਡੇ ਕੋਚ ਸਾਹਿਬ ਸਕੋਰਿੰਗ ਕਰਦੇ ਹੋਏ। ਉਸਤਾਦ ਸਾਡੇ ਜੀ ਗੱਲਾਂ 'ਚ ਧਿਆਨ ਦਿੱਤਾ, ਮੈਨੂੰ ਲੱਗਦਾ ਸਕੋਰ ਹੀ ਗਲਤ ਲਿਖੀ ਜਾਂਦੇ ਆ। ਨੈਕਸਟ ਮੈਚ ਭਿੱਖੋਵਾਲ ਦਾ, ਬੰਦੇ ਹੋ ਰਹੇ ਗਰਮਾ ਗਰਮ।
ਸੈੱਟ ਪੁਆਇੰਟ ਬਾਈ। ਇਧਰ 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 ਸਾਹਮਣੇ ਆਓ ਬੱਲੇ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਦੋਵਾਂ ਟੀਮਾਂ ਦੇ ਲਈ ਤਾੜੀ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਵੱਡੇ ਵੱਡੇ ਖੇਡ ਮੇਲਿਆਂ ਦਾ ਸ਼ਿੰਗਾਰ ਬਣਦੀ ਹੈ ਕਿਉਂਕਿ ਪੀਬੀ ਜ਼ੀਰੋ ਛਿਆਲੀ ਸਪੋਰਟਸ ਸਪੋਰਟਸ ਯਾਦਵਿੰਦਰ ਭਰਾ ਸਾਡਾ।
ਤੱਲੇ ਕਾ ਪੈਸੇ ਲੈ ਕੇ ਜਾ।
ਅੱਛਾ ਠੀਕ ਹੈ, ਤਰਨ ਤਾਰਨ ਸਾਹਿਬ ਦੀ ਗੱਲ ਹੁੰਦੀ ਹੈ।
ਤੰਨੇ ਭਾਜੀ ਉਹਨਾਂ ਵੱਲੋਂ ਨੋਟਾਂ ਦੀ ਵਰਖਾ ਕੀਤੀ ਗਈ ਆ ਵਾਲੇ ਮੈਚ ਦੇ ਵਿੱਚ, ਬਹੁਤ ਵੱਡਾ ਧੰਨਵਾਦ।
ਆ ਇਹਨੇ ਕੁਝ ਖੇਡਿਆ ਦਾ ਟਰੋਫੀਆਂ ਚੱਕ ਕੇ ਚੋਰ ਚੱਲਾ ਸਾਡੇ ਇੱਥੋਂ ਪਿੰਡੋਂ ਸ਼ਾਮ ਦੀਆਂ ਟਰੋਫੀਆਂ। ਇੱਧਰ ਅਸੀਂ ਲੱਗੇ ਮੈਚ ਬਿਜੀ ਹੋ ਗਏ, ਇੱਧਰ ਚੋਰ ਕਰਕੇ ਚੋਰੀ ਕਰਕੇ ਚੱਲਾ ਚੋਰੀ।
ਵਾਪਸ ਕਰਾ ਕੇ ਸੌਰਵ ਜੁਕੇ ਵਾਲਾ ਕਹਿੰਦਾ ਉਹਨੇ ਸੌ ਦਿੱਤੇ ਜਾਣਗੇ, ਉਹਨੇ ਸੌ ਦਿੱਤੇ ਜਾਣਗੇ। ਲੈ ਵੀ ਸੌਰਵ ਜੁਕੇ ਵਾਲੇ ਨੇ ਐਲਾਨ ਕਰਤਾ। ਪੋਰ ਹੀਰਾ ਪਿੰਡ ਆ ਮੁੰਡੇ ਦਾ। ਸੋਨੂ ਸਰਪੰਚ ਨਾਲ ਪਿਆਰ ਆ।
ਇੱਕੀ ਚੌਦਾਂ।
ਸੋਨੂ ਸਰਪੰਚ ਪਿੰਡ। ਭਗਤ ਸੰਤੋਖ ਸਿੰਘ ਜੀ, ਜਿਨ੍ਹਾਂ ਨੇ ਕਲੱਬ ਵਾਸਤੇ ਦਸ ਹਜ਼ਾਰ ਰੁਪਏ ਦੀ ਸੇਵਾ ਪਾਈ ਆ, ਮੈਂ ਬਾਬਾ ਜੀ ਦਾ ਧੰਨਵਾਦ ਕਰਦਾ। ਭਗਤ ਸੰਤੋਖ ਸਿੰਘ ਜੀ। ਲੈ ਵੀ ਨੀਰਜ, ਇੱਧਰ ਆਈ ਇੱਕ ਮਿੰਟ, ਇੱਕ ਮਿੰਟ। ਲੈ ਵੀ ਨੀਰਜ, ਤੇਰੇ ਵਾਸਤੇ ਪੰਜ ਸੌ ਰੁਪਈਆ ਫੜ। ਸੰਤੋਖ ਸਾਡਾ ਭਰਾ ਆ ਤੇ ਨਾਲ ਕਹਿੰਦੇ ਸੌਰਵ ਜੂਕੇ ਵਾਲਾ ਪੰਜ ਸੌ ਰੁਪਈਆ ਵੀ ਆ ਭਰਾ ਵਾਸਤੇ। ਹਾਂਜੀ।
ਸਭ ਤੋਂ ਪਹਿਲਾਂ ਸੈਕੰਡ ਟੀਮ ਖੁਣ ਖੁਣ ਕਲਾਂ ਜੀ, ਬੈਸਟ ਲਿਫਟਰ। ਅਹਿਲੇ ਅਹਿਲੇ ਕੋਚ ਸਾਹਿਬ ਨੂੰ ਘੱਟ ਦੀਦਾ, ਅਹਿਲੇ ਕੋਚ ਸਾਹਿਬ ਨੂੰ ਨਹੀਂ ਕਹਿਣਾ ਕੁਝ ਵੀ, ਅਹਿਲੇ ਕੋਚ ਸਾਹਿਬ ਨੂੰ ਘੱਟ ਦੀਦਾ ਹੁੰਦਾ। ਸੰਦੀਪ ਕਿੱਥੇ ਹੈ ਮੇਰਾ ਵੀਰ? ਇਸ ਤੋਂ ਬਾਅਦ ਬੈਸਟ ਅਟੈਕਰ ਬਈ ਨੀਰਜ, ਨੀਰਜ ਬੈਸਟ ਅਟੈਕਰ ਬਈ। ਤਾੜੀਆਂ ਮਾਰਨੀਆਂ ਵੀ ਮੁੰਡੇ ਨੇ, ਕਿਆ ਗੇਮ ਹੈ, ਸ਼ਾਰਟ ਨੈਟ ਖੇਲਿਆ ਨੀਰਜ। ਨੀਰਜ, ਨੀਰਜ ਬਹਿ ਕੇ ਲਈ, ਬਹਿ ਕੇ ਲਈ, ਨਹੀਂ ਤਾਂ ਮੈਨੂੰ ਲੱਗਦਾ ਤੂੰ ਬੈਠੇ ਵੀ ਸਾਨੂੰ ਲੁਕੋ ਲੈਣਾ। ਉਸ ਤੋਂ ਬਾਅਦ ਸੈਕੰਡ ਟੀਮ ਦਾ ਲਵ ਜਿਹੜਾ ਹੈ, ਲਵ ਇਹ ਲਿਬਰੋ ਜਿਹੜਾ ਬਹੁਤ ਵਧੀਆ ਪਾਸ ਦਿੱਤੇ ਮੁੰਡੇ ਨੇ, ਬੈਸਟ ਲਿਬਰੋ ਜਿਹੜਾ ਇਹਨੂੰ ਕੱਢਿਆ ਗਿਆ। ਆ ਜਾ ਵੀ ਲਵ, ਬਹੁਤ ਡਿਫੈਂਸ ਬਹੁਤ ਕੀਤੀ ਬਈ ਮੁੰਡੇ ਨੇ। ਫਸਟ ਟੀਮ ਆ ਜਾਓ ਬਈ, ਸਾਰੀ ਫਸਟ। ਸਰਪੰਚ ਸਾਹਿਬ ਤੁਸੀਂ ਵੀ ਆ ਜਾਓ ਨਾਲ ਹੀ, ਸਪਾਂਸਰ ਨੇ। ਤਾਂ ਬਹੁਤ ਸਾਰੀਆਂ ਮੁਬਾਰਕਾਂ ਸਾਡੇ ਭੂਸ਼ਣ ਜੀ। ਉੱਦਾਂ ਹੀ ਚਮਕਦੇ ਬਹੁਤ ਆ, ਭਲਾ ਲਾਈਟ ਬੰਦ ਕਰ ਦਿਓ। ਹਾਂ, ਹੁਣ ਭਲਾ ਪੁਰਾਣੇ ਲਾਈਟਾਂ ਬੰਦ ਕਰਾ ਦਿਓ, ਲਾਈਟਾਂ ਬੰਦ ਕਰਾ ਦਿਓ ਮਹਾਰਾਜ।
ਨਾਲ ਹੋ ਜਾਓ ਸਤਵੀਰ, ਅੱਗੇ ਆ ਜਾਓ, ਅੱਗੇ ਆ ਜਾਓ। ਹਾਂਜੀ, ਵੱਡੇ ਇਹ ਪੰਜ ਹਜ਼ਾਰ ਰੁਪਈਆ ਖੱਬੇ ਨੂੰ ਬਈ, ਪੰਜ ਹਜ਼ਾਰ ਭਾਜੀ ਨਾਲ ਹੋ ਜਾਓ, ਨਾਲ ਹੋ ਜਾਓ। ਪੰਜ ਹਜ਼ਾਰ ਖੱਬੇ ਨੂੰ, ਖੱਬੇ ਬਹਿ ਜਾ ਥੱਲੇ। ਇੱਕ ਬੰਦਾ ਭੇਜਿਓ ਬਈ ਜਿਹਨੇ ਜਿਹਨੇ ਗਿਣ ਜਿਹਨੇ ਗਿਣ ਕੇ ਦੇਣੇ ਆ ਬਈ। ਖੱਬੇ ਖੱਬੇ ਗਿਣ ਲਊਂਗਾ ਤੂੰ। ਪੰਜ ਹਜ਼ਾਰ ਰੁਪਈਆ ਸੌਰਵ ਨੇ ਇਹਨੂੰ, ਕੋਈ ਗੱਲ ਨੀ। ਇਹ ਤਾਂ ਇਦਾਂ ਜਿੱਦਾਂ ਇਹਨੂੰ ਕੁੱਟ ਕੇ ਬਿਠਾਇਆ ਹੁੰਦਾ। ਮੈਨੂੰ ਲੱਗਦਾ ਇਹਨੇ ਪੰਜ ਹਜ਼ਾਰ ਕੱਢਿਆ, ਇਹਨੇ ਪੰਜ ਹਜ਼ਾਰ ਕਿਸੇ ਦਾ ਕੱਢਿਆ, ਚੋਰੀ ਕੀਤਾ। ਗਿਆਰਾਂ ਸੌ ਰੁਪਈਆ ਗਗਨ ਬਾਹੂ ਨੂੰ ਸੌਰਵ ਨੇ ਸਨਮਾਨ ਕੀਤਾ ਬਈ, ਬਾਹੂਬਲੀ। ਹਾਂ, ਟਰੋਫੀ ਫੜਾ ਦੇ ਉਹਨੇ ਤਾਂ ਇਦਾਂ ਲੱਗਦੇ ਜਿੱਦਾਂ ਚੋਰੀ ਕੱਢ ਕੇ ਲੈ ਗਏ ਹੁੰਦੇ ਪੈਸੇ ਇਹ। ਇਸ ਤੋਂ ਬਾਅਦ ਸਾਜਨ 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 ਦੇ ਬਿਹਾਫ ਤੇ ਜੇ ਨਹੀਂ ਕੋਈ ਸਾਮ ਮੈਂ ਕਿਸੇ ਨੂੰ ਮੈਂ ਰੱਖ ਲਵਾਂ ਨਹੀਂ ਤਾਂ ਫਿਰ। ਹਾਂਜੀ, ਹੋਰ ਇਹ ਗਿਆਰਾਂ ਸੌ ਰੁਪਈਆ ਮੋਨੂ ਨੂੰ। ਮੋਨੂ ਆ ਜਾ ਬਈ, ਆ ਜਾ ਮੋਨੂ ਆ ਜਾ। ਹੈਗਾ ਹੈਗਾ ਤਾਂ ਟਰੋਫੀ ਵੀ ਫੜਾਓ ਬਈ। ਬਈ ਇਸ ਗਰਾਊਂਡ ਦੀ ਜਿੰਨੀ, ਚਾਹੇ ਉਹ ਪਲੰਬਰ ਦਾ ਹੋਵੇ, ਚਾਹੇ ਲਾਈਟਨਿੰਗ ਦਾ, ਕੋਈ ਕਿਸੇ ਤਰ੍ਹਾਂ ਦੀ ਸਾਨੂੰ ਸਮੱਸਿਆ ਆ ਜਾਏ ਲਾਈਟਨਿੰਗ ਦੀ, ਇਹ ਸੋਨੂ ਮੇਰਾ ਵੀਰ ਹਰ ਵੇਲੇ ਹਾਜ਼ਰ ਆ। ਮੋਨੂ ਮੇਰਾ ਵੀਰ।
ਨਾ ਸੀਗਾ ਇਹ।
ਇਹ ਕੋਚ ਸਾਹਿਬ, ਸਾਡੇ ਕੋਚ ਸਾਹਿਬ ਹਰਦੀਪ ਹੋਣੀ, ਹਰਦੀਪ ਕੋਚ ਸਾਹਿਬ ਮਹਾਰਾਜ ਸਾਡੇ ਅੰਨਦਾਤਾ ਅੰਨਪੂਰਨਾ ਸਾਡੇ ਮਹਾਰਾਜ, ਤੁਹਾਡੇ ਤੋਂ ਬਗੈਰ ਅਸੀਂ ਕਾਹਦੇ। ਇਹ ਪੂਰਨ ਹੂਤੀ ਆ ਮਹਾਰਾਜ। ਜੇ ਇਹ ਐਂਡ ਦੇ ਵਿੱਚ ਜਦੋਂ ਸਭ ਤੋਂ ਪਹਿਲਾਂ ਜਿਹੜੀ ਹਵਨ 'ਚ ਪੂਰਨ ਹੂਤੀ ਪਾਉਂਦੇ ਆ ਇਹ ਮਹਾਰਾਜ ਸਾਡੇ। ਹਾਂਜੀ, ਹਾਂ ਹਾਂ ਮਹਾਰਾਜ, ਲਓ ਜੀ ਲਓ। ਸੰਦੀਪ, ਇਹ ਤੇਰੇ ਸੰਦੀਪ ਤੇਰੇ ਤੇਰੇ ਜੋ ਦੇਖੋ ਜਿਹੜੇ ਕੈਂਪ ਲੱਗਦੇ ਆ ਸਾਡੇ ਸਟੇਟ ਦੇ ਕੈਂਪ ਲੱਗਦੇ ਆ, ਉਹ ਚ ਸੰਦੀਪ ਨੂੰ ਇਹਨਾਂ ਦੀ ਬਹੁਤ ਜ਼ਰੂਰਤ ਪੈਂਦੀ, ਕਿਉਂਕਿ ਇਹਨਾਂ ਨੇ ਰਿਹਾਇਸ਼ ਦਾ ਅਰੇਂਜਮੈਂਟ ਕਰਕੇ ਦੇਣਾ ਹੁੰਦਾ। ਸੰਦੀਪ ਦੋ ਦੇ ਟਰੋਫੀਆਂ ਇਹਨਾਂ ਨੂੰ।
ਲੰਗਰ ਵੀ ਲੈ ਕੇ ਆਉਣਾ ਹੁੰਦਾ, ਲੰਗਰ ਵੀ ਲੈ ਕੇ ਆਉਣਾ ਹੁੰਦਾ।
ਮਹਾਰਾਜ ਸਾਡੇ ਅੰਨਦਾਤਾ, ਅੰਨਦਾਤਾ ਸਾਡੇ ਮਹਾਰਾਜ। ਹਾਂਜੀ, ਜਸਵੀਰ ਸਿੰਘ ਬੁੱਗੀ, ਇਹ ਟਰੋਫੀ ਦੇ ਨਾਲ ਗਿਆਰਾਂ ਹਜ਼ਾਰ ਰੁਪਈਆ ਲੀਡਰਾਂ ਵੱਲੋਂ ਅਨਾਉਂਸ ਹੋਇਆ। ਇਹ ਉਹ
ਲਾਣਾ ਸ਼ੁਰੂ ਕਰ ਲਓ ਯਾਰ, ਆਪਾਂ ਟੈਂਟ ਲਾ ਲਓ ਪਹਿਲਾਂ, ਸਭ ਤੋਂ ਟੈਂਟ ਹੀ ਲਾਉਨੇ ਆ, ਸਭ ਤੋਂ ਜਲਦੀ ਇਹ ਉਤਰਨਾ। ਕੁਰਸੀਆਂ ਇਕੱਠੀਆਂ ਕਰਨੀਆਂ, ਟੈਂਟ ਲਾਉਣਾ, ਦੋ ਆਈਟਮਾਂ।
ਲਾਲੀ ਮੋਟਰ ਤੋਂ ਜੀ ਲਾਲੀ ਭਾਜੀ, ਲਾਲੀ ਭਾਜੀ, ਅੱਲਾ ਮਹਾਰਾਜ ਪ- ਹੱਦ ਹੋ ਗਈ ਆ ਜੀ। ਸੰਦੀਪ, ਸੰਦੀਪ, ਚਾਹੇ ਆਈ ਟਵੰਟੀ, ਚਾਹੇ ਆਈ ਟਵੰਟੀ, ਚਾਹੇ Innova, service Lali, Lali motors. Photo ਖਿਚਾ ਲੈ, ਗਰੁੱਪ ਫੋਟੋ ਖਿਚਾ ਲੈ, ਬਸ ਖਤਮ ਹੀ ਹੈ। ਵਿਨੋਦ ਭਾਜੀ ਕਿਰਨ ਟੈਲੀਕਾਮ ਚੋਂ। ਲਓ ਲਓ, ਮੈਂ ਇਹ ਮੇਰੇ ਵੱਲੋਂ ਮਹਾਰਾਜ ਇੱਕ ਕਿਹਾ ਸੀ ਮੈਨੂੰ ਇਹਨਾਂ ਨੇ ਪਚਾਸੀ ਹਜ਼ਾਰ ਦਾ ਕਿਸ਼ਤਾਂ 'ਚ ਲੈ ਲਓ, ਪਤਾ ਨਹੀਂ ਕਿਹੜਾ ਸੀਗਾ। ਕਰਦੇ ਹੋ ਮਹਾਰਾਜ, ਸਾਡੀਆਂ ਕਿਸ਼ਤਾਂ ਕਰ ਆ ਲਾਇਓ ਭਰਾਵਾ। ਦੇਖ ਦੇਖੋ, ਜਿਹਦਾ ਬ- ਦਿਲ ਤਾਂ ਨਹੀਂ ਕਰਦਾ, ਦਿਲ ਤਾਂ ਸਾਡਾ ਨਹੀਂ ਕਰਦਾ, ਪਰ ਚਲੋ। ਇਹ ਪੰਡਤ ਜੀ, ਇਹ ਵੀ ਪੰਡਤ ਜੀ, ਹਾਂ ਹਾਂ ਮਹਾਰਾਜ, ਪੰਡਤਾਂ ਨੂੰ ਪੰਡਤ ਹੀ। ਲੋ, ਬਹੁਤ ਸਾਰਾ ਧੰਨਵਾਦ, ਬਹੁਤ ਸਾਰਾ ਧੰਨਵਾਦ ਜੀ, ਬਹੁਤ ਸਾਰਾ। ਨਾ ਮੈਂ ਮੇਰਾ ਮਹਾਰਾਜ, ਮੈਂ ਤਾਂ ਨਾਲ ਹੀ ਆ ਤੁਹਾਡੇ।
ਇਹ ਸਾਡਾ ਭਰਾ ਹਰਮਿੰਦਰ ਸਿੰਘ ਬਿੱਟੂ, ਇਹ ਮੇਰਾ ਭਰਾ ਵੀ ਆ ਤੇ ਕੋਚ ਵੀ ਆ ਤੇ ਸਭ ਕੁਝ ਆ।
ਦੋਸਤ ਦੋਸਤ, ਮੈਚ ਹੋ ਗਿਆ ਖਤਮ। ਆ ਜਿਹੜਾ ਟੈਂਟ ਲੱਗਾ ਨਾ, ਲਾਣ ਦੀ ਤਿਆਰੀ ਕਰੋ ਫਟਾਫਟ। ਉਹ ਉੱਥੋਂ ਲੈ ਕੇ ਉਹ ਆਹ ਦੇਖ ਮੁੰਡਾ ਸੋਚਣ ਦੇ ਰੱਸੀਆਂ ਮੈਂ ਕਿਵੇਂ ਲਾਵਾਂ। ਇੱਥੇ ਨਾ ਘੋੜੀ ਪਈ ਆ, ਘੋੜੀ ਲੈ ਕੇ ਆਓ ਉਧਰੋਂ।
ਮੇਰੀ ਆਈਡੀ ਨੂੰ ਜਰੂਰ ਫੋਲੋ ਕਰਿਓ, ਮੋਹਿਤ ਕੋਹਲੀ।
ਭਾਜੀ, ਮੈਂ ਤੁਹਾਡੇ ਨਾ ਦੁਕਾਨ ਤੇ ਜਲਦ ਹੀ ਆਵਾਂਗਾ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਤੁਹਾਨੂੰ ਵੀ ਜੀ।
ਇਹ ਇਹਨਾਂ ਵਾਸਤੇ ਸਰਪ੍ਰਾਈਜ਼ ਆ। ਪਹਿਲਾ ਵਲੋਗ ਮੈਂ ਬਣਾਉਂਗਾ।
ਕੋਈ ਨਹੀਂ, ਕੋਈ ਨਹੀਂ।
ਮੈਂ ਤੇ ਤੁਹਾਡੇ ਕੋਚ ਸਾਹਿਬ ਜਸਵੀਰ ਬੰਬਰ, ਅਸੀਂ ਦੋਨੇ ਆਵਾਂਗੇ, ਆਪਾਂ ਰਿਵਿਊ ਦੇਵਾਂਗੇ ਕਿਹੜੀ ਚੀਜ਼ ਸਾਨੂੰ ਜ਼ਿਆਦਾ ਵਧੀਆ ਲੱਗੀ।
ਹਾਂਜੀ ਹਾਂਜੀ
ਅਸੀਂ ਦੂਜੀ ਵਾਰੀ ਫੇਰ ਆਵਾਂਗੇ।
ਹਾਂਜੀ ਹਾਂਜੀ, ਜ਼ਰੂਰ ਜੀ।
ਕਿਸ ਦਿਨ ਆਈਏ ਫੇਰ?
ਆਇਓ ਭਾਈ ਪੰਜ ਤਰੀਕ ਨੂੰ।
ਕੱਲ ਨੂੰ ਆ ਜਾਓ।
ਪੰਜ ਤਰੀਕ ਨੂੰ।
ਹਾਂਜੀ, ਓਪਨਿੰਗ ਓਪਨਿੰਗ।
ਅੱਛਾ,
ਦੇਖੋ, ਮੈਂ ਪੰਜ ਤਰੀਕ ਨੂੰ ਬਿਜ਼ੀ ਆ, ਪੰਜ ਤਰੀਕ ਤੋਂ ਬਾਅਦ ਆਉਂਗਾ।
ਕੋਈ ਨਹੀਂ, ਜ਼ਰੂਰ, ਜਦੋਂ
ਠੀਕ ਆ ਜੀ।
ਪੰਜ ਤਰੀਕ ਨੂੰ ਭਾਈ ਨੇ ਸ਼ੂਟ ਤੇ ਜਾਣਾ ਆ।
ਮਰਜ਼ੀ ਆਇਓ ਜੀ।
ਤੁਸੀਂ ਮੈਂ ਐਡਵਾਂਸ 'ਚ ਬੁੱਕ ਆ ਪੰਜ ਤਰੀਕ ਨੂੰ।
ਸ਼ੂਟ ਤੇ ਜਾਣਾ ਆ ਦਿੱਲੀ। ਤੁਹਾਨੂੰ ਬੁਕਿੰਗ ਆ।
ਪੰਜ ਤਰੀਕ ਨੂੰ ਭਾਈ ਨੇ ਲਾਈਵ ਤੇ ਜਾਣਾ ਯਾਰ।
ਹਾਂਜੀ, ਠੀਕ ਆ। ਤੁਸੀਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਮੋਹਾਲੀ ਜਾਣਾ ਆ, ਟੂਰਨਾਮੈਂਟ ਆ ਨਾ ਕਿਹਦਾ, ਵਾਲੀਬਾਲ ਦਾ ਮੋਹਾਲੀ,
ਕੋਈ ਕੁਛ ਦੱਸਣਾ? ਦੁਕਾਨ ਦਾ ਨਾਮ ਕਿ ਹਜੇ ਸਰਪ੍ਰਾਈਜ਼ ਹੀ ਰੱਖਣਾ?
ਸਰਪ੍ਰਾਈਜ਼ ਰੱਖਦੇ ਆ ਜੀ।
ਹਜੇ ਸਰਪ੍ਰਾਈਜ਼ ਰੱਖਦੇ ਆ, ਪੰਜ ਤਰੀਕ ਤੋਂ ਬਾਅਦ ਦੱਸਾਂਗੇ।
ਇਹ ਤੁਹਾਨੂੰ ਆਉਣ ਵਾਲੇ ਵਲੌਗ 'ਚ ਦੇਖਣ ਨੂੰ ਮਿਲੂਗਾ।
ਹਾਂਜੀ ਹਾਂਜੀ, ਪੰਜ ਤਰੀਕ ਨੂੰ।
ਪੰਜ ਤਰੀਕ ਤੋਂ ਬਾਅਦ ਬਲੌਗ 'ਚ ਹੀ ਦਿਸੂਗਾ ਫਿਰ, ਠੀਕ ਆ।
ਹੋਰ ਹੋਰ।
ਆ ਸਾਡਾ ਰਾਹੁਲ ਭਰਾ ਆ ਇੱਧਰ ਸਾਡੇ ਦੱਤ ਭਾਜੀ, ਤੇ ਆਪਾਂ ਐਨ ਆ ਕੇ ਲਾਈਵ ਬੰਦ ਕਰ ਦੇਣਾ ਆ। ਆਫੂ ਭਾਈ ਦੇ ਆ ਕੇ ਕਰਨਾ, ਕਹਿੰਦੇ ਬੰਦ, ਕਹਿੰਦੇ ਆਫੂ ਭਾਜੀ ਦੇ ਆ ਕੇ। ਲਓ ਜੀ, ਸੌਰੀ ਭਾਜੀ।
ਉਮੀਦ ਸਾ ਉਮੀਦ ਪੂਰੀ ਹੈ ਕਿ ਸਾਰਿਆਂ ਨੇ ਪੂਰਾ ਇੰਜੋਏ ਕੀਤਾ ਹੋਊਗਾ।
ਇਹ ਹੈਗਾ ਇਹ ਜਿਹੜਾ ਬੰਦਾ ਨਾ, ਇਹ ਮੇਰੇ ਬਚਪਨ ਦਾ ਆੜੀ ਆ। ਇਕੱਠੇ ਪਰੌਂਠੇ ਖਾਂਦੇ ਰਹੇ ਆ।
ਇਹਦੇ ਘਰੋਂ ਆਉਂਦੇ ਹੁੰਦੇ ਸੀ ਚੌਲ, ਮੇਰੇ ਘਰ ਰੋਟੀ ਹੈ, ਡੱਬੇ ਸ਼ੇਅਰ ਕਰਦੇ ਰਹੇ ਆ।
ਵਧੀਆ ਟਾਈਮ ਸੀ ਉਹ ਵੀ।
ਉਹ ਵੀ ਇੱਕ ਟਾਈਮ ਸੀ। ਟੈਂਟ ਦਾ ਸਮਾਨ ਲੱਦਣ ਤੋਂ ਬਾਅਦ ਸਾਡਾ ਦੀਪ ਭਾਜੀ ਵਿੱਚ ਬਿਠਾਇਆ। ਦੀਪ, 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 ਦੀਪ। ਮੈਂ ਕੋਈ ਨਹੀਂ, ਫੋਟੋ ਲਾ ਦੇਣੀ ਉਦਾਂ ਸਾਈਡ ਤੇ ਕਰੋਪ ਕਰਕੇ, ਟੈਨਸ਼ਨ ਨਾ ਲੈ।
ਚਾਰ ਸੌ ਵੀਹ, ਚਾਰ ਸੌ ਵੀਹ। ਚਾਰ ਸੌ ਵੀਹ।
ਆ ਦੇ, ਇਹ ਵਿੱਚ ਰਾਖੀ ਦੇ ਬਿਠਾਇਆ ਸੀ।
ਅਨਬਾਕਸਿੰਗ।
ਮੇਰੀ ਗੱਲ ਸੁਣ, ਰਾਖੀ ਤੈਨੂੰ ਬਿਠਾਇਆ, ਢੱਕਣ ਫੇਰ ਡਿੱਗ ਗਿਆ ਸੀ ਉਹਦਾ ਬਾਹਰ। ਰੁਪਈਆ ਪੰਜ ਸੌ ਪੈ ਗਿਆ ਤੈਨੂੰ ਢੱਕਣ ਦਾ ਡਰਮ ਦੇ।
ਆਹ ਯਾਰ ਬਈ, ਮੈਂ ਚੰਗਾ ਲੱਗਦਾ।
ਆ ਗਿਆ ਯਾਰ ਇਹ ਬੰਦਾ।
ਦਸ ਰੁਪਏ ਓਵਰ ਐਕਟਿੰਗ ਦੇ ਵੀ ਕੱਟ।
ਓਵਰ ਐਕਟਿੰਗ ਤੇ ਕੱਟਣੇ ਆ। ਉਹ ਦੇਖ।